ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇਹ ਵੀਡੀਓ ਜੋ ਹੁਣ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, Bhai sarbjit Singh dhunda, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੀ ਗੱਲ ਕੀਤੀ ਹੈ ਗ੍ਰੰਥੀ ਸਿੰਘਾਂ ਦੀ, ਪ੍ਰਚਾਰਕਾਂ ਦੀ, ਗ੍ਰੰਥੀ ਜਿਹੜੇ ਨਹੀਂ ਬਣਦੇ ਤੇ ਜਿਹੜੇ ਗਾਇਕ ਇਸ ਲਾਈਨ ਨੂੰ ਛੱਡ ਕੇ ਪਹਿਲਾਂ ਗ੍ਰੰਥੀ ਸੀ, ਜਿਹੜੇ ਰਾਗੀ ਪ੍ਰਚਾਰਕ, ਹੁਣ ਉਹ ਸਿੰਗਰ ਨੇ, ਨਾਮੀ ਗਾਇਕ ਇਸ ਸਮੇਂ ਦੁਨੀਆ 'ਤੇ ਨਾਂ ਉਹਨਾਂ ਦਾ। ਮਿੱਕੇ ਦੀ ਉਦਾਹਰਨ, daler mehndi ਦੀ ਉਦਾਹਰਨ, ਕਿੱਥੇ ਦਾ ਉਹਨਾਂ ਦਾ ਜਨਮ ਹੈ, ਕੀ ਉਹਨਾਂ ਦੀ ਗੱਲਬਾਤ ਹੈ, ਤੇ ਜਿਹੜੇ ਗ੍ਰੰਥੀ ਸਿੰਘਾਂ ਦੀ ਕਦਰ ਨਹੀਂ ਕਰਦੇ ਤੇ ਉਹਨਾਂ ਬਾਰੇ ਗੱਲ ਕੀਤੀ ਖੁੱਲ੍ਹ ਕੇ। ਸ਼ਾਇਦ ਕਿਸੇ ਦੇ ਸਰਬਜੀਤ ਧੁੰਦਾ ਦੇ ਨਾਲ ਵਿਚਾਰ ਨਾ ਮਿਲਦੇ ਹੋਣ, ਮਤਭੇਦ ਹੋਣ, ਪਰ ਉਹਨਾਂ ਨੇ ਬੜੀ ਗੱਲ ਜਿਹੜੀ ਹੈ ਗ੍ਰੰਥੀ ਸਿੰਘਾਂ ਦੇ ਪ੍ਰਚਾਰਕਾਂ ਦੇ ਹੱਕ ਦੀ ਗੱਲ ਕੀਤੀ ਤੇ ਬੜੀ ਸੋਹਣੀ ਤਰੀਕੇ ਨਾਲ ਉਹਨਾਂ ਨੇ ਸਮਝਾਇਆ। ਕੱਲੀ ਕੱਲੀ ਗੱਲ ਸੁਣਨ ਵਾਲੀ ਤੇ ਸੁਣ ਕੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਇੱਕ ਵਾਰੀ। ਬੇਨਤੀ, ਸਾਰੇ ਸੁਣਿਓ ਜ਼ਰੂਰ ਅਖੀਰ ਤੱਕ, ਕੱਲੀ ਕੱਲੀ ਗੱਲ ਸੁਣਨ ਵਾਲੀ ਆ,
ਫੇਰ ਕਹਿਣਗੇ ਗਾਇਕ ਬੜੇ ਵੱਧ ਗਏ ਆ।
ਸ਼ੇਅਰ ਕਰਿਓ।
ਕਿੰਨੇ ਰਾਗੀ ਢਾਡੀ ਇਸ ਵਕਤ ਗਾਇਕ ਬਣੇ ਆ ਤੁਹਾਨੂੰ ਪਤਾ ਹੈ? ਤੁਸੀਂ ਗਾਇਕਾਂ ਦਾ ਨਾਮ ਪੜ੍ਹ ਕੇ ਵੇਖ ਲਓ। ਮੀਕੇ ਦਾ ਨਾਂ ਸੁਣਿਆ ਸਾਰਿਆਂ ਨੇ? daler mehndi ਦਾ ਭਰਾ। ਮੀਕੇ ਦਾ ਗੁਰਦੁਆਰੇ ਦਾ ਜਨਮ ਹੈ, ਦੁਰਗਾਪੁਰ ਉਹ ਗੁਰਦੁਆਰਾ ਹੈ ਬੰਗਾਲ ਦੇ ਵਿੱਚ। ਮੈਂ ਉਸ ਗੁਰਦੁਆਰੇ ਤੋਂ ਸਮਾਗਮ ਕਰਕੇ ਆਇਆ, ਮੈਨੂੰ ਪ੍ਰਬੰਧਕਾਂ ਨੇ ਵਿਖਾਇਆ, ਕਹਿੰਦੇ ਜੀ ਮੀਕੇ ਦਾ daler mehndi ਦਾ ਜਿਹੜਾ ਪਿਤਾ ਸੀ ਐਸ ਗੁਰਦੁਆਰੇ 'ਚ ਰਹਿੰਦੇ ਹੁੰਦੇ ਸੀ ਉਹ, ਜਦੋਂ ਕੀਰਤਨ ਕਰਦੇ ਹੁੰਦੇ ਸੀ ਉਹਨਾਂ ਦੇ ਪਿਤਾ ਜੀ, ਦੁਰਗਾਪੁਰ ਬੰਗਾਲ ਦੇ ਵਿੱਚ। ਕਹਿੰਦੇ ਐਸ ਕਮਰੇ ਦੇ ਵਿੱਚ ਮੀਕੇ ਦਾ ਜਨਮ ਹੈ। ਤੇ ਉਹਨੇ ਆਪਣੀ, ਪੜ੍ਹੇ ਲਿਖੇ ਤੁਸੀਂ ਗੂਗਲ ਤੇ ਮੀਕੇ ਦਾ ਨਾਮ ਭਰ ਕੇ ਉਹਦਾ ਜਿਹੜਾ ਜਨਮ ਸਥਾਨ ਹੈ ਉਹਨੇ ਲਿਖ ਕੇ ਪਾਇਆ ਉੱਥੇ ਦੁਰਗਾਪੁਰ, ਕਿਉਂਕਿ ਪਿਤਾ ਰਾਗੀ ਸੀ। ਤੇ ਜੇ ਭਲਾ ਉਹ ਕੀਰਤਨੀਆ ਹੁੰਦਾ ਤੇ ਨਾਲੇ 10-10 ਰੁਪਏ ਦੇਣੇ, ਨਾਲੇ ਜਲੀਲ ਕਰਨਾ ਸੀ। ਅੱਜ ਉਹ ਕਰੋੜਾਂ ਰੁਪਈਆ ਫਿਲਮਾਂ ਦੇ ਗਾਣੇ ਗਾ ਕੇ ਲੈਂਦਾ ਅਗਲਾ। ਤੇ ਫੇਰ ਪਤਾ ਕਹਿਣਗੇ ਗਾਇਕ ਵੱਧ ਗਏ। ਤੇ ਵਧਾਏ ਕਿਹਨਾਂ ਨੇ ਭਲਾ? ਤੁਸੀਂ ਆਪਣੇ ਪੋਤੀ ਦੇ ਵਿਆਹ ਤੇ ਗਾਉਣ ਵਾਲੀ ਸਾਦੇ ਹੋ, ਉੱਥੇ ਜਿੰਨੇ ਕੀਤੇ ਹੁੰਦੇ ਉਹ ਦਿੰਦੇ ਵੱਖਰੇ, ਉੱਦਾਂ ਵੱਧ ਵਾਰਦੇ ਆ। ਰਾਗੀ ਆ ਜਾਵੇ ਨਾ, ਉਹ ਜਲੀਲ ਕਰਦੇ ਨਾ ਉਹਨੂੰ, ਉਹ ਜਲੀਲ ਕਰਦੇ, ਉਹ ਆਪਣੀਆਂ ਪੀੜ੍ਹੀਆਂ ਨੂੰ ਦੱਸ ਜਾਂਦਾ ਕਿ ਪੁੱਤ ਹੋਰ ਕੰਮ ਕਰ ਲਿਓ, ਤੁਸੀਂ ਇਸ ਬੰਨੇ ਨਾ ਤੁਰਿਓ, ਇਸ ਬੰਨੇ ਨਾ ਤੁਰਿਓ। ਤੇ ਕਰਨ ਵਾਲੇ ਕੌਣ ਆ ਭਲਾ? ਬੋਲੋ ਗੁਰੂ ਕੇ ਪਿਆਰਿਓ, ਅਸੀਂ। ਤੇ ਅਸੀਂ ਆਪ ਖੁਦ ਆਪ ਹਾਂ। ਤੇ ਆਉਣ ਵਾਲਾ ਸਮਾਂ ਇਦਾਂ ਦਾ ਆ ਰਿਹਾ, ਤੁਹਾਨੂੰ ਗ੍ਰੰਥੀ ਵੀ ਨਹੀਂ ਲੱਭਣੇ, ਪਾਠ ਕਰਨ ਵਾਲੇ ਗ੍ਰੰਥੀ ਵੀ ਲੱਭਣੇ। ਆਪ ਤੁਸੀਂ ਕਰਨਾ ਕੋਈ ਨਹੀਂ, ਗ੍ਰੰਥੀ ਤੁਹਾਨੂੰ ਲੱਭਣਾ ਕੋਈ ਨਹੀਂ। ਜੇ ਅਸੀਂ ਇਹੋ ਹਾਲਾਤ ਸਾਡੇ ਰਹੇ ਤਾਂ ਆਪ ਅਸੀਂ ਕਰਨਾ ਨਹੀਂ, ਗ੍ਰੰਥੀ ਕੋਈ ਲੱਭਣਾ ਨਹੀਂ, ਕਿਉਂਕਿ ਆਪ ਸਾਡੀ ਸੋਚ ਇਦਾਂ ਦੀ ਬਣ ਗਈ। ਅਜੇ ਵੀ ਬਦਲੋ, ਅਜੇ ਵੀ ਆਪਣੀ ਸੋਚ ਬਦਲੋ, ਆਪਣੇ ਬੱਚਿਆਂ ਨੂੰ ਗੁਰਮਤਿ ਵਾਲੇ ਬੰਨੇ ਤੋਰਨ ਦੀ ਕੋਸ਼ਿਸ਼ ਕਰੋ। ਮੈਂ ਨਾ ਤੁਹਾਡੇ ਬੱਚੇ ਭਾਵੇਂ ਜਿਹੜੇ ਮਰਜ਼ੀ ਅਹੁਦੇ ਤੇ ਜਾਣ, ਜਿਹੜੀ ਮੁੱਢਲੀ ਸਿੱਖਿਆ ਮਾਂ ਨੇ ਦੇ ਦੇਣੀ ਹੈ ਨਾ ਭੈਣੋ, ਕਿਸੇ ਹੋਰ ਕੋਲੋਂ ਨਹੀਂ ਮਿਲਣੀ। ਭਗਤ ਪੂਰਨ ਸਿੰਘ ਜੀ ਦੇ ਅੰਦਰ ਮੁੱਢਲੀ ਸਿੱਖਿਆ ਮਾਂ ਵੱਲੋਂ ਪਾਈ ਗਈ ਸੀ, ਮਾਤਾ ਮਹਿਤਾਬ ਕੌਰ ਵੱਲੋਂ।
ਕਿੱਡਾ ਵੱਡਾ ਸੰਘਰਸ਼ ਕੀਤਾ ਜੀ ਉਸ ਮਾਤਾ ਨੇ। ਘਰ 'ਚ ਦੋ ਚੀਜ਼ਾਂ ਪੜ੍ਹੀਆਂ ਜਾਂਦੀਆਂ ਸੀ, ਰਮਾਇਣ, ਗੀਤਾ ਤੇ ਜਪਜੀ ਸਾਹਿਬ, ਕਿਉਂਕਿ ਪਿਤਾ ਹਿੰਦੂ ਪਰਿਵਾਰ 'ਚੋਂ ਸੀ। ਪਰ ਕਿੱਡੀ ਦਲੇਰ ਮਾਂ ਹੋਏਗੀ, ਸਮਝੌਤਾ ਵੀ ਕੀਤਾ ਉਹਨੇ। ਨਾਂ ਰੱਖਣ ਲੱਗਿਆਂ ਵੀ ਉਹਨੇ ਆਪਣੇ ਪਤੀ ਨੂੰ ਕਿਹਾ, ਜੋ ਤੁਹਾਡਾ ਦਿਲ ਕਰਦਾ ਰੱਖੋ, ਰਾਮ ਜੀ ਦਾਸ ਰੱਖਿਆ। ਪਰ ਜਪਜੀ ਸਾਹਿਬ ਆਪਣਾ ਪ੍ਰਭਾਵ ਪਾ ਗਈ। ਭਗਤ ਪੂਰਨ ਸਿੰਘ ਜੀ ਬਣ ਗਏ। ਰਸਤੇ 'ਚ ਕੋਈ ਪੱਥਰ ਪਿਆ ਹੋਵੇ, ਰੋੜਾ ਪਿਆ ਹੋਵੇ, ਕੋਈ ਕਿੱਲ ਪਿਆ ਹੋਵੇ, ਮਾਂ ਨੇ ਚੁੱਕਣਾ ਤੇ ਪੁੱਛਣਾ, ਮਾਂ ਕਿਉਂ ਚੁੱਕਦੇ ਆਪਾਂ? ਕਹਿਣਾ, ਪੁੱਤ ਰਾਹ ਜਾਂਦੇ ਰਾਹੀ ਨੂੰ ਤਕਲੀਫ ਹੋਏਗੀ। ਬੱਚੇ ਦੇ ਅੰਦਰ ਉਹ ਗੱਲ ਜਾਂਦੀ ਗਈ, ਮੇਰੀ ਮਾਂ ਰਸਤੇ 'ਚ ਪੱਥਰ ਚੁੱਕਦੀ ਆ। ਮਾਂ ਚੜ੍ਹਾਈ ਕਰ ਗਈ। ਭਗਤ ਜੀ ਸਾਰੀ ਜ਼ਿੰਦਗੀ ਲੋਕਾਂ ਦੇ ਰਸਤਿਆਂ 'ਚ ਪੱਥਰ ਹੀ ਚੁੱਕਦੇ ਰਹੇ। ਤੇ ਜਿਹੜੀ ਮਾਂ ਆਪਣੇ ਬੱਚੇ ਸਾਹਮਣੇ ਪੱਥਰ ਖਿਲਾਰਦੀ ਆ, ਜਿਹੜਾ ਬਾਪ ਆਪਣੇ ਬੱਚਿਆਂ ਪੁੱਤਾਂ ਧੀਆਂ ਦੇ ਸਾਹਮਣੇ ਪੱਥਰ ਖਿਲਾਰ ਰਿਹਾ ਲੋਕਾਂ ਦੇ ਰਸਤਿਆਂ 'ਚ, ਆਪਾਂ ਮਰ ਜਾਣਾ ਵਾ, ਪਰ ਪੱਥਰ ਖਿਲਾਰਨ ਵਾਲੀ ਪੀੜ੍ਹੀ ਅਸੀਂ ਸਮਾਜ ਨੂੰ ਦੇ ਕੇ ਮਰ ਜਾਣਾ।
ਹਾਂਜੀ, ਵੀਡੀਓ 'ਚ ਗੁਰਮਤਿ ਦੇ ਨਾਲ ਸੰਬੰਧਿਤ ਹੈ ਤੇ ਜ਼ਰੂਰ ਸ਼ੇਅਰ ਕਰਿਓ ਸਾਰੇ।
ਇਹ ਫੈਸਲਾ ਅਸੀਂ ਕਰਨਾ, ਅਸੀਂ ਪੱਥਰ ਚੁਗਣ ਵਾਲੀ ਪੀੜ੍ਹੀ ਦੇ ਕੇ ਜਾਣਾ ਹੈ ਕਿ ਪੱਥਰ ਖਿਲਾਰਨ ਵਾਲੀ ਪੀੜ੍ਹੀ ਦੇ ਕੇ ਜਾਣਾ ਸਮਾਜ ਨੂੰ। ਇਹ ਫੈਸਲਾ ਸਾਡਾ ਆਪਣਾ। ਪੱਥਰ ਸਮਝਦੇ ਆ? ਕੁਝ ਪੱਥਰ ਹੁੰਦੇ ਆ ਜਿੱਥੋਂ ਦੀ ਅਸੀਂ ਸਰੀਰ ਨੇ ਲੰਘਣਾ ਹੈ, ਜਿੱਥੋਂ ਦੀ ਮਨ ਨੇ ਸਫ਼ਰ ਕਰਨਾ ਨਾ, ਉਹ ਵੀ ਪੱਥਰ ਹੀ ਆ। ਈਰਖਾ ਦਾ ਪੱਥਰ, ਬੁਰਾਈਆਂ ਦੇ ਪੱਥਰ, ਲਾਲਚ ਦੇ ਪੱਥਰ, ਇਹ ਪੱਥਰ ਹੀ ਤੇ ਸੁੱਟੇ ਜਾ ਰਹੇ ਆ। ਮਾੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਨਫ਼ਰਤ ਈਰਖਾ ਫੈਲਾਈ ਜਾ ਰਹੀ ਆ। ਕਦੀ ਆਪਣੇ ਬੱਚਿਆਂ ਦੇ ਬ੍ਰੇਨ ਵਿੱਚ ਰਿਸ਼ਤੇਦਾਰਾਂ ਦੇ ਪ੍ਰਤੀ ਨਫ਼ਰਤ ਨਾ ਪੈਦਾ ਕਰੋ।
ਹਾਂਜੀ, ਵੀਡੀਓ 'ਚ ਗੁਰਮਤਿ ਦੇ ਨਾਲ ਸੰਬੰਧਿਤ ਹੈ ਤੇ ਜ਼ਰੂਰ ਸ਼ੇਅਰ ਕਰਿਓ ਸਾਰੇ।